ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਜਿਹੜਾ ਟੌਪਿਕ ਹੈ, ਜੋ ਮੈਂ ਆਪਣੇ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਦੇ ਨਾਲ ਸਾਂਝਾ ਕਰਨਾ ਚਾਹੁੰਦਾ, ਉਹ ਟੌਪਿਕ ਇਹ ਹੈ ਵੀ ਕਦੇ-ਕਦੇ ਜਿਹੜੇ ਅਣਖੀਲੇ ਬੰਦੇ ਹੁੰਦੇ ਨੇ ਆਪਣੇ ਰਿਸ਼ਤੇਦਾਰੀ ਦੇ ਸਰਕਲ ਵਿੱਚ ਜਾਂ ਫਰੈਂਡ ਸਰਕਲ ਵਿੱਚ, ਉਹਨਾਂ ਦੇ ਨਾਲ ਲੋਕ ਖਾਹ ਮਖਾਈ ਈਰਖਾ ਕਰਨੀ ਸ਼ੁਰੂ ਕਰ ਦਿੰਦੇ ਨੇ, ਜਿਹਨੂੰ ਕਹੀਦਾ ਧੱਕੇ ਦਾ ਵੈਰ ਰਚਾ ਕੇ ਬਹਿ ਜਾਂਦੇ ਨੇ ਉਹਨਾਂ ਦੇ ਨਾਲ ਜਿਨ੍ਹਾਂ ਦੇ ਅੰਦਰ ਅਣਖ ਦੀ ਕਣੀ ਅਜੇ ਜਿਉਂਦੀ ਹੁੰਦੀ ਹੈ। ਉਹਦਾ ਇੱਕ ਕਾਰਨ ਹੁੰਦਾ ਹੈ ਬੜਾ ਵੱਡਾ, ਕਿਉਂਕਿ ਉਹ ਆਮ ਲੋਕਾਂ ਦੇ ਨਾਲ ਆਪਣੀ ਹਾਂ ਦੇ ਨਾਲ ਹਾਂ ਘੱਟ ਮਿਲਾਉਂਦਾ ਹੈ, ਜਾਂ ਇਸ ਤਰ੍ਹਾਂ ਕਹਿ ਲਈਏ ਵੀ ਦੂਜੇ ਲੋਕਾਂ ਦੇ ਨਾਲੋਂ ਉਹਦਾ ਜੀਵਨ ਦਾ ਢੰਗ ਥੋੜ੍ਹਾ ਜਿਹਾ ਵੱਖਰਾ ਹੁੰਦਾ, ਜਾਂ ਇਸ ਤਰ੍ਹਾਂ ਕਹਿ ਲਈਏ ਵੀ ਉਹ ਦੂਜਿਆਂ ਨਾਲੋਂ ਥੋੜ੍ਹਾ ਸੋਚਦਾ ਵੱਖਰੇ ਢੰਗ ਦੇ ਨਾਲ ਹੈ, ਅਤੇ ਦੂਜਿਆਂ ਸਾਰਿਆਂ ਦੇ ਅੰਦਰ ਫਿਰ ਇੱਕ ਕਾਮਨ ਗੱਲ ਕੰਮ ਕਰਨੀ ਸ਼ੁਰੂ ਕਰ ਦਿੰਦੀ ਵੀ ਇਹ ਸਾਡੇ ਵਰਗਾ ਬਣ ਕੇ ਕਿਉਂ ਨਹੀਂ ਚੱਲ ਰਿਹਾ, ਮੇਰੇ ਵਰਗਾ ਸੋਚਦਾ ਕਿਉਂ ਨਹੀਂ, ਮੇਰੇ ਵਾਂਗ ਕਰਦਾ ਕਿਉਂ ਨਹੀਂ, ਮੇਰੇ ਵਾਂਗ ਬਹਿੰਦਾ ਖਲੋਂਦਾ ਕਿਉਂ ਨਹੀਂ, ਇਹ ਵੱਖ ਹੋ ਕਿਉਂ ਕਿਉਂ ਚੱਲ ਰਿਹਾ। ਖੈਰ, ਇੱਕ ਮੈਂ ਹੋਰ ਗੱਲ ਤੁਹਾਡੇ ਸਾਹਮਣੇ ਰੱਖ ਦਿਆਂ ਵੀ ਜਿਹੜਾ ਅਣਖੀ ਬੰਦਾ ਹੁੰਦਾ, ਸੱਚਮੁੱਚ ਦਾ ਅਣਖੀ, ਜਿਹੜਾ ਅੰਦਰੋਂ ਜਿਉਂਦੀ ਜ਼ਮੀਰ ਵਾਲਾ ਹੁੰਦਾ, ਅਣਖੀ ਬੰਦਾ ਚਾਪਲੂਸ ਨਹੀਂ ਹੁੰਦਾ, ਨਾ ਰਾਜਨੀਤਿਕ ਲੋਕਾਂ ਦਾ ਚਾਪਲੂਸ, ਨਾ ਅਮੀਰ ਲੋਕਾਂ ਦਾ ਚਾਪਲੂਸ ਅਤੇ ਨਾ ਵੱਡਿਆਂ ਲੋਕਾਂ ਦਾ ਚਾਪਲੂਸ। ਅਣਖੀ ਬੰਦਾ ਚਾਪਲੂਸ ਨਹੀਂ ਹੁੰਦਾ, ਅਣਖੀ ਬੰਦਾ ਝੂਠ ਨਹੀਂ ਬੋਲਦਾ, ਬਿਲਕੁਲ ਵੰਨਗੀ ਮਾਤਰ, ਨਾਮ ਮਾਤਰ ਬੋਲੇਗਾ ਅਗਰ ਬੋਲਣ ਦੀ ਲੋੜ ਪਈ, ਵਰਨਾ ਨਹੀਂ ਬੋਲਦਾ। ਅਣਖੀ ਬੰਦਾ ਪੂਛ ਵੀ ਨਹੀਂ ਹਿਲਾਉਂਦਾ। ਉਹਦੇ ਤੋਂ ਲੋਕ ਇਸ ਕਰਕੇ ਡਰਨ ਵੀ ਲੱਗ ਪੈਂਦੇ ਨੇ ਅਤੇ ਖਾਰ ਵੀ ਖਾਣ ਲੱਗ ਪੈਂਦੇ ਨੇ ਵੀ ਅਗਰ ਅਸੀਂ ਇਹਦੇ ਨੇੜੇ ਤੇੜੇ ਹੋ ਕੇ ਬੈਠੇ ਜਾਂ ਇਹਦੇ ਨੇੜੇ ਸਭਾ ਮਜਲਸ ਦੇ ਅੰਦਰ ਅਸੀਂ ਰਹੇ ਤੇ ਇਹਨੇ ਸੱਚ ਬੋਲਣਾ ਹੈ, ਸੱਚ ਬੋਲਣ ਕਰਕੇ ਜਿਹੜਾ ਸਾਡਾ ਉਹ ਪੋਲ ਖੁੱਲ੍ਹਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਵੀ ਲੋਕ ਉਹਦੇ ਤੋਂ ਖਾਰ ਖਾਣੀ ਸ਼ੁਰੂ ਕਰ ਦਿੰਦੇ ਨੇ। ਪਿੰਡ ਦੇ ਅੰਦਰ, ਪਰਿਵਾਰ ਦੇ ਅੰਦਰ, ਰਿਸ਼ਤੇਦਾਰੀ ਦੇ ਅੰਦਰ ਅਣਖੀ ਬੰਦੇ ਤੋਂ ਡਰਦੇ ਹੋਏ, ਉਹਦੇ ਤੋਂ ਖਾਰ ਖਾਂਦੇ ਹੋਏ ਲੋਕ ਇੱਕ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ ਜਿਹਦਾ ਨਾਂ ਹੈ ਫਿਰ ਉਹ ਬੁਰਾਈ, ਬੁਰਾਈ ਦੀ ਬਾਂਹ ਫੜ ਲੈਂਦੇ ਨੇ, ਬੁਰਾਈ ਕਰਨੀ ਸ਼ੁਰੂ ਕਰ ਦਿੰਦੇ ਨੇ। ਲੋੜ ਨਹੀਂ ਹੈ, ਅਸਲ ਵਿੱਚ ਉਹਦੇ ਵਿੱਚ ਹੈ ਵੀ ਨਹੀਂ ਹੈ, ਪਰ ਕਰੀ ਜਾ ਰਹੇ ਨੇ ਉਹ ਬੰਦਾ ਬੜਾ ਬੁਰਾ ਹੈ, ਉਹ ਬੰਦਾ ਬੜਾ ਮਾੜਾ ਹੈ, ਜਦ ਕਿ ਉਹਦੇ ਅੰਦਰ ਮਾੜਾਪਣ ਹੁੰਦਾ ਨਹੀਂ ਹੈ। ਅਤੇ ਜੇ ਉਹਨਾਂ ਨੂੰ ਕੋਈ ਥਰਡ ਪਰਸਨ ਕੋਲੋਂ ਆਣ ਕੇ ਇੱਕ ਗੱਲ ਕਹਿ ਦੇਵੇ ਵੀ ਗੱਲ ਤਾਂ ਉਸ ਬੰਦੇ ਦੀ ਸੱਚੀ ਹੈ, ਮੈਂ ਵੀ ਇਸ ਗੱਲ ਦੀ ਗਵਾਹੀ ਭਰਦਾ ਵੀ ਉਹ ਬੰਦਾ ਸੱਚ ਬੋਲ ਰਿਹਾ ਸੀ ਜਾਂ ਉਹਦੀ ਇਸ ਗੱਲ ਦੇ ਅੰਦਰ ਝੂਠ ਹੈ ਹੀ ਨਹੀਂ, ਅਤੇ ਫਿਰ ਲੋਕ ਨਾ ਆਪਣੀ ਗੱਲ ਨੂੰ ਅੱਗੇ ਲਿਆਉਣ ਵਾਸਤੇ ਫਿਰ ਵੀ ਇੱਕ ਰਟਿਆ ਰਟਾਇਆ ਡਾਇਲੋਗ ਕਹਿਣਗੇ, ਵੇਖੋ ਜੀ ਦੁਨੀਆਂਦਾਰੀ ਏ, ਦੁਨੀਆਂਦਾਰੀ ਦੇ ਅੰਦਰ ਥੋੜ੍ਹੀ ਬਹੁਤੀ ਬੇਈਮਾਨੀ, ਝੂਠ, ਫਰੇਬ ਤੇ ਚੱਲਦਾ ਹੀ ਚੱਲਦਾ ਹੈ ਨਾ।
ਇਹਦਾ ਮਤਲਬ ਇਹ ਹੈ ਵੀ ਉਹ ਆਪਣੀ ਬੇਈਮਾਨੀ, ਆਪਣੇ ਝੂਠ ਜਾਂ ਆਪਣੇ ਫਰੇਬ ਦੇ ਉੱਤੇ ਪਰਦਾ ਪਾਉਣਾ ਚਾਹੁੰਦੇ ਨੇ। ਇਸ ਤੋਂ ਅੱਗੇ ਅਣਖੀ ਬੰਦੇ ਦਾ ਕਿਸੇ ਵੀ ਕੰਪਨੀ ਦੇ ਅੰਦਰ, ਸਮਾਜ ਦੇ ਅੰਦਰ, ਆਫਿਸ ਦੇ ਅੰਦਰ ਥੋੜ੍ਹਾ ਜਿਹਾ ਘੱਟ ਹੀ ਤਾਲਮੇਲ ਬਣਦਾ। ਦੋ ਗੱਲਾਂ ਨੇ, ਜਾਂ ਤੇ ਅਣਖੀ ਬੰਦਾ ਆਪਣੇ ਕੰਮ ਦੇ ਨਾਲ ਕੰਮ ਰੱਖਦਾ ਹੈ, ਬਿਲਕੁਲ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰੀ ਜਾਂਦਾ ਹੈ, ਦੂਸਰਿਆਂ ਨਾਲ ਹੈਲੋ ਹਾਏ ਤੱਕ ਦੀ ਸਾਂਝ ਰਹਿੰਦੀ ਹੈ, ਘੁਲਿਆ ਮਿਲਿਆ ਜਾਂਦਾ ਹੀ ਨਹੀਂ। ਉਹਦਾ ਕਾਰਨ ਇਹ ਹੈ ਵੀ ਜਿਹੜੇ ਦੂਜੇ ਨੇ ਉਹ ਇਹਦੇ ਵਰਗੇ ਨਹੀਂ ਤੇ ਜਿਹੜਾ ਇਹ ਹੈ ਦੂਜਿਆਂ ਵਰਗਾ ਨਹੀਂ ਹੈ। ਤੋ ਫਿਰ ਤਕਰੀਬਨ ਤਕਰੀਬਨ ਜਦੋਂ ਇੱਕ ਕੰਪਨੀ ਦੇ ਅੰਦਰ ਇੱਕ ਜਾਂ ਦੋ ਜਾਂ ਚਾਰ ਬੰਦੇ ਇਸ ਤਰ੍ਹਾਂ ਦੇ ਮਿਲਣਗੇ ਤੇ ਬਾਕੀ ਸੈਂਕੜੇ ਬੰਦੇ ਇੱਕ ਕਤਾਰ ਦੇ ਅੰਦਰ ਖੜ੍ਹੇ ਮਿਲਣਗੇ, ਤੇ ਜ਼ਰੂਰੀ ਗੱਲ ਹੈ ਬਹੁਮਤ ਉੱਧਰ ਹੈ, ਵੋਟਾਂ ਉਹਨਾਂ ਦੀਆਂ ਜ਼ਿਆਦੀਆਂ ਨੇ, ਇਹਨਾਂ ਨੂੰ ਦਿੱਕਤ ਆਏਗੀ ਆਏਗੀ। ਇੱਕ ਜਗ੍ਹਾ ਦੇ ਉੱਤੇ ਮੰਨ ਲਓ ਬੰਦੇ ਕੰਮ ਕਰਦੇ ਹੋਣ ਦਸ, ਉਹਨਾਂ ਦੇ ਵਿੱਚੋਂ ਹੋਵੇ ਇੱਕ ਇਮਾਨਦਾਰ, ਉਸ ਇੱਕ ਇਮਾਨਦਾਰ ਤੋਂ ਸਾਰੇ ਡਰਨਗੇ ਵੀ ਇਹ ਸਾਡੀ ਕਿਧਰੇ ਪੋਲ ਨਾ ਖੋਲ੍ਹ ਦੇ। ਤੇ ਹੁਣ ਹੋਏਗਾ ਕੀ, ਉਹ ਜਿਹੜੇ ਬਾਕੀ ਦੇ ਨੌ ਨੇ, ਬਾਕੀ ਦੇ ਨੌ ਜਾਂ ਤੇ ਉਹਨੂੰ ਆਪਣੇ ਵਰਗਾ ਬਣਾਉਣ ਦਾ ਜ਼ੋਰ ਲਾਉਣਗੇ, ਜੇ ਨਹੀਂ ਤੇ ਫਿਰ ਉਹਦੀ ਵਿਰੋਧਤਾ ਕਰਨਗੇ। ਤੇ ਜਦੋਂ ਵਿਰੋਧਤਾ ਸ਼ੁਰੂ ਹੋਏਗੀ ਤੇ ਫਿਰ ਜਿਹੜਾ ਕੰਪਨੀ ਦਾ ਮਾਲਕ ਹੋਏਗਾ ਉਹ ਸੋਚੇਗਾ ਵੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਨੌ ਬੰਦੇ ਇਹਦੇ ਵਿਰੁੱਧ ਨੇ, ਇਹਦਾ ਮਤਲਬ ਇਹਦੇ 'ਚ ਕਿਧਰੇ ਨਾ ਕਿਧਰੇ ਗੜਬੜ ਹੋਏਗੀ। ਅਗਰ ਉਹ ਇੱਕ ਸ਼ਖਸ ਆਪਣੀ ਇਮਾਨਦਾਰੀ ਦੀ ਗੱਲ ਕਰਦਾ ਵੀ ਹੈ ਤੇ ਮਾਲਕ ਤਾਂ ਵੀ ਉਹਦੀ ਸੁਣਦਾ ਨਹੀਂ। ਉਹ ਕਹਿੰਦਾ ਬਹੁਤ ਸਾਰੇ ਲੋਕ ਦੂਜੇ ਪਾਸੇ ਨੇ, ਮੇਰਾ ਕੰਮ ਵੀ ਚੱਲ ਰਿਹਾ ਹੈ, ਚੰਗਾ ਚੱਲ ਰਿਹਾ ਹੈ। ਬੇਸ਼ੱਕ ਉਹ ਕਲਪੀ ਜਾਏ, ਪਿੱਟੀ ਜਾਏ ਵੀ ਤੈਨੂੰ ਇਹ ਚੂਨਾ ਲਾ ਰਹੇ ਨੇ, ਤੇਰਾ ਨੁਕਸਾਨ ਕਰ ਰਹੇ ਨੇ, ਤੈਨੂੰ ਅੱਜ ਸਮਝ ਨਹੀਂ ਆ ਰਹੀ, ਥੋੜ੍ਹੇ ਸਮੇਂ ਬੀਤ ਜਾਣ ਤੋਂ ਬਾਅਦ ਸਮਝ ਆਏਗੀ, ਪਰ ਉਹ ਸੁਣਦਾ ਨਹੀਂ ਹੈ। ਤੋ ਖੈਰ ਇਸ ਤਰ੍ਹਾਂ ਹਰ ਆਫਿਸ ਦੇ ਅੰਦਰ, ਹਰ ਕੰਪਨੀ ਦੇ ਅੰਦਰ, ਹਰ ਘਰ ਦੇ ਅੰਦਰ, ਹਰ ਰਿਸ਼ਤੇਦਾਰੀ ਦੇ ਜਿਹੜਾ ਇੱਕ ਦਾਇਰਾ, ਉਹਦੇ ਅੰਦਰ ਅਣਖੀ ਬੰਦੇ ਨਾਲੋਂ ਲੋਕੀ ਕੰਨੀ ਕਤਰਾਉਣਾ ਸ਼ੁਰੂ ਕਰ ਦਿੰਦੇ ਨੇ, ਅਣਖੀ ਬੰਦੇ ਦੇ ਨਾਲ ਘੁਲਣਾ ਮਿਲਣਾ ਸ਼ੁਰੂ ਘੱਟ ਕਰ ਦਿੰਦੇ ਨੇ ਤਾਂ ਕਿ ਸਾਡੀ ਪੋਲ ਨਾ ਖੋਲ੍ਹ ਦੇਵੇ। ਜੇ ਗੁਨਾਹ ਕਰਨਾ ਹੈ, ਜ਼ਮੀਰ ਨੂੰ ਮਾਰ ਕੇ ਤੇ ਅਣਖ ਨੂੰ ਮਾਰ ਕੇ ਕੀਤਾ ਜਾਂਦਾ ਹੈ। ਝੂਠ ਬੋਲਣਾ ਹੈ ਤਾਂ, ਬੇਈਮਾਨੀ ਕਰਨੀ ਹੈ ਤਾਂ, ਚੁਗਲੀ ਕਰਨੀ ਹੈ ਤਾਂ, ਠੱਗੀ ਠੋਰੀ ਕਰਨੀ ਹੈ ਤਾਂ, ਔਰ ਇਹ ਸਾਰਾ ਕੁਝ ਰਿਸ਼ਤੇਦਾਰੀਆਂ ਵਿੱਚ ਵੀ ਚੱਲਦਾ ਹੈ ਤੇ ਫਰੈਂਡ ਸਰਕਲ ਵਿੱਚ ਵੀ ਚੱਲਦਾ ਹੈ। ਝੂਠ ਦਾ ਬੋਲ ਬਾਲਾ ਹੋਣ ਕਰਕੇ ਲੋਕ ਝੂਠ ਦੇ ਨਾਲ ਸਹਿਮਤ ਹੋ ਜਾਂਦੇ ਨੇ। ਉਹ ਕਹਿੰਦੇ ਨੇ ਇੰਨੇ ਸਾਰੇ ਲੋਕ ਜਿੱਧਰ ਧੱਕੇ ਖਾ ਰਹੇ ਨੇ, ਮੈਂ ਵੀ ਤੁਰਿਆ ਜਾਂਦਾ। ਜੇ ਉਹ ਬੰਦਾ ਆਪ ਨਾ ਸਹਿਮਤ ਹੋਵੇ ਤੇ ਫਿਰ ਉਹਦੇ ਘਰ ਦੇ, ਉਹਦੇ ਬੱਚੇ, ਉਹਦੀ ਵਾਈਫ ਇਹ ਕਹਿਣਾ ਸ਼ੁਰੂ ਕਰ ਦੇਣਗੇ ਵੀ ਜਦ ਸਾਰੇ ਲੋਕ ਇੱਕ ਪਾਸੇ ਨੂੰ ਜਾ ਰਹੇ ਨੇ, ਤੂੰ ਅੱਡ ਹੋ ਕੇ ਚੱਲਣ ਦਾ ਯਤਨ ਕਿਉਂ ਕਰਦਾ ਹੈ? ਪਰ ਅਖੀਰ ਤੇ ਇੱਕ ਨੁਕਤਾ ਨੋਟ ਕਰ ਲਿਓ, ਜਿਨ੍ਹਾਂ ਵੀ ਸਮਾਜ ਨੂੰ ਕੁਛ ਦਿੱਤਾ ਹੈ ਜਾਂ ਸਮਾਜ ਨੂੰ ਬਦਲਿਆ ਹੈ, ਸਮਾਜ ਦੀ ਨੁਹਾਰ ਬਦਲੀ ਹੈ, ਉਹ ਬਹੁਤਿਆਂ ਨੇ ਨਹੀਂ ਬਦਲੀ, ਭੀੜ ਨੇ ਨਹੀਂ ਬਦਲੀ, ਉਹ ਇੱਕ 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 ਨੇ ਬਦਲੀ ਹੈ, ਇਕੱਲਿਆਂ ਇਕੱਲਿਆਂ ਨਹੀਂ ਬਦਲੀ। ਤੋ ਖੈਰ, ਅੰਦਰ ਨੂੰ ਜਿਉਂਦਾ ਰੱਖੋ, ਅਣਖ ਨੂੰ ਜਗਾ ਕੇ ਰੱਖੋ, ਅਣਖ ਨੂੰ ਮਰਨ ਨਾ ਦਿਓ। ਤੁਹਾਡੇ ਨਾਲ ਸਹਿਮਤੀ ਕਿਸੇ ਦੀ ਹੁੰਦੀ ਤਾਂ ਠੀਕ ਹੈ, ਨਹੀਂ ਵੀ ਹੁੰਦੀ ਤੇ ਕੋਈ ਗੱਲ ਨਹੀਂ, ਤੁਸੀਂ ਕਿਸੇ ਦੀ ਵਿਰੋਧਤਾ ਨਾ ਕਰੋ, ਤੁਸੀਂ ਈਰਖਾ ਨਾ ਕਰੋ, ਪਰ ਆਪਣੇ ਢੰਗ ਦੇ ਨਾਲ ਚੱਲਦੇ ਰਹੋ। ਇਹਦੇ ਨਾਲ ਤੁਹਾਡੇ ਅੰਦਰ ਸਕੂਨ ਬਣਿਆ ਰਹੇਗਾ। ਤੁਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ, ਆਪਣੇ ਦੇਸ਼ ਕੌਮ ਨੂੰ ਕੁਝ ਨਾ ਕੁਝ ਦੇ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।